ਫਿਲੌਰ ਨੰਗਲ ਗੇਟ ਵਿਖੇ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਲੱਗੇ ਹੋਏ ਸਟੈਚੂ ਦੇ ਸ਼ੀਸ਼ੇ ਉੱਪਰ ਖਾਲਿਸਤਾਨੀ ਝੰਡੇ ਅਤੇ ਅਪਸ਼ਬਦਾਂ ਦੇ ਵਿੱਚ ਲਿਖੇ ਹੋਏ ਨਾਅਰਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਫਿਲੌਰ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਲਦ ਹੀ ਆਪਣੀ ਹੋਂਦ 'ਚ ਆ ਕੇ ਆਪਣੀ ਮੁਸਤੈਦੀ ਦਿਖਾਦਿਆਂ ਹੋਇਆ ਜਲਦ ਹੀ ਦੋ ਦੋਸ਼ੀਆਂ ਨੂੰ ਕਾਬੂ ਕਰ ਲਿਆ, ਜਿਸ ਨੂੰ ਲੈ ਕੇ ਅੱਜ ਮਿਤੀ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਅੰਬੇਡਕਰ ਸਾਈਨਾਵਾਂ ਅਤੇ ਵੱਖ-ਵੱਖ ਜਥੇਬੰਦੀਆਂ ਅਤੇ ਹੋਰਨਾਂ ਤੋਂ ਇਲਾਵਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਬਣੀਆਂ ਹੋਈਆਂ ਸੈਨਾਵਾਂ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਨਾਮਲੇਵਾ ਸੰਗਤਾਂ ਵੱਲੋਂ ਅੱਜ ਥਾਣਾ ਫਿਲੌਰ ਦੀ ਸਬ ਡਿਵੀਜ਼ਨ ਦੇ ਡੀਐਸਪੀ ਸਰਵਨ ਸਿੰਘ ਬੱਲ, ਥਾਣਾ ਫਿਲੌਰ ਦੇ ਮੁੱਖ ਅਫਸਰ ਐਸਐਚਓ ਸੰਜੀਵ ਕਪੂਰ, ਏਐਸਆਈ ਸੁਖਦੇਵ ਸਿੰਘ, ਐਚਸੀ ਬਲਕ ਰਾਮ, ਐਸਸੀਟੀ ਮਨਪ੍ਰੀਤ ਸਿੰਘ, ਐਸਸੀਟੀ ਕੇਵਲ ਕ੍ਰਿਸ਼ਨ, ਐਸਸੀਟੀ ਅਲੀ ਖਾਨ, ਲੇਡੀ ਸੀਟੀ ਲਵਪ੍ਰੀਤ ਕੌਰ, ਮਹਿਲਾ ਸੀਟੀ ਮਨਪ੍ਰੀਤ ਕੌਰ, ਇਹਨਾਂ ਸਾਰੇ ਪੁਲਿਸ ਟੀਮਾਂ ਅਤੇ ਮੇਨ ਡੀਐਸਪੀ, ਐਸਐਚਓ ਨੂੰ ਮੌਕੇ ਤੇ ਆਣ ਕੇ ਮਾਨ ਸਨਮਾਨ ਦਿੱਤਾ। ਨਾਲ ਹੀ ਕਿਹਾ ਕਿ ਇਸੇ ਤਰ੍ਹਾਂ ਆਪਣੀ ਆਉਣ ਵਾਲੇ ਸਮੇਂ ਵਿੱਚ ਡਿਊਟੀ ਤਨਦੇਹੀ ਨਿਭਾਉਂਦੇ ਰਹੋ, ਜਿਸ ਨਾਲ ਕਿਸੇ ਵੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪੈ ਸਕੇ। ਮੌਕੇ ਤੇ ਆਏ ਰਵਿਦਾਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਮੈਂਬਰ ਰਾਜ ਪ੍ਰਧਾਨ ਰਾਜਕੁਮਾਰ ਸੰਧੂ, ਜਨਰਲ ਸੈਕਟਰੀ ਤਾਰਾ ਚੰਦ ਜੱਖੂ, ਸੋਹਣ ਲਾਲ, ਬੰਸੀ ਲਾਲ, ਦੀਪਾ, ਰਾਜ ਵਰਿੰਦਰ ਕਾਕਾ ਦੇ ਨਾਲ ਹੋਰ ਵੀ ਆਦਿ ਸ਼ਾਮਿਲ ਸਨ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਭਾਰਤ ਸਰਕਾਰ ਨੂੰ ਕੀਤਾ ਗਿਆ। ਹੁਣ ਇਕੱਤੀ ਮਾਰਚ ਨੱਬੇ ਤੇ ਇਕੱਤੀ ਮਾਰਚ ਵੀਹ ਸੌ ਪੱਚੀ, ਇਕੱਤੀ ਮਾਰਚ ਵੀਹ ਸੌ ਪੱਚੀ ਨੂੰ ਜੋ ਪਿੰਡ ਨੰਗਲ ਵਿਖੇ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜੋ ਸਟੈਚੂ ਲੱਗਾ ਆ, ਉਹਦੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਆ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਜਿਹੜੇ ਅਮਰੀਕਾ 'ਚ ਬੈਠੇ ਨੇ ਗੁਰਪਤਵੰਤ ਸਿੰਘ ਪੰਨੂ ਜੀ, ਉਹਨਾਂ ਨੇ ਇਹਦੀ ਜ਼ਿੰਮੇਵਾਰੀ ਲਈ। ਉਹਨਾਂ ਨੇ ਕਾਫੀ ਅਪਸ਼ਬਦ ਬੋਲੇ ਆ, ਹੋਰ ਵੀ ਕਈ।
ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਗੁਰਮੇਲ, ਮਾੜਾ ਜਿਹਾ ਪਿੱਛੇ ਆ।
ਇੱਧਰ ਦੇਖਿਓ, ਇੱਧਰ ਬਿਲਕੁਲ ਸਾਹਮਣੇ ਫਿਰ ਕਰਿਓ, ਫਿਰ ਕਰਿਓ।
ਜੈ ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਇੱਧਰ ਦੇਖਿਓ, ਇੱਧਰ ਦੇਖਿਓ ਜੀ, ਇੱਧਰ ਬਿਲਕੁਲ ਸਾਹਮਣੇ।
ਸ਼੍ਰੀ ਸੁਖਦੇਵ ਸਿੰਘ ਜੀ,
ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਸ਼੍ਰੀ ਬਾਲ ਕ੍ਰਿਸ਼ਨ ਜੀ ਹੈੱਡ ਕਾਂਸਟੇਬਲ,
ਹਾਂਜੀ, ਇੱਧਰ ਦੇਖਿਓ ਭਾਜੀ, ਭਾਜੀ ਇੱਧਰ ਸਾਹਮਣੇ। ਠੀਕ ਹੈ ਜੀ।
ਜੈ ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ ਭਾਜੀ, ਇੱਧਰ ਦੇਖਿਓ, ਭਾਜੀ ਇੱਧਰ ਦੇਖਿਓ।
ਪੂਰੇ ਵਿੱਚ ਪ੍ਰੋਬਲਮ ਆ ਰਹੀ ਆ।
ਅੱਗੇ ਭਾਜੀ ਇੱਧਰ ਦੇਖਿਓ ਸਾਹਮਣੇ। ਠੀਕ ਹੈ।
ਸਹੀ।
ਜੈ ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਇੱਧਰ ਇੱਧਰ ਦੇਖਿਓ ਜੀ,
ਸ਼੍ਰੀ ਅਲੀ ਖਾਨ ਜੀ ਸੀਨੀਅਰ
ਇੱਧਰ ਦੇਖਿਓ ਅੱਗੇ ਭਾਜੀ, ਅੱਗੇ ਇੱਧਰ ਖੜ੍ਹ ਜਾਓ ਬਸ। ਇੱਧਰ ਦੇਖਿਓ ਜੀ ਸਾਰੇ ਜਣੇ ਸਾਹਮਣੇ। ਵੇਟ।
ਸ਼੍ਰੀ ਮਨਜੀਤ ਕੌਰ ਜੀ ਕਾਂਸਟੇਬਲ।
ਮਹਾਰਾਜ ਕੀ ਜੈ।
ਹਾਂਜੀ, ਇੱਧਰ ਦੇਖਿਓ ਸਾਰੇ ਜਣੇ, ਇੱਧਰ ਦੇਖਿਓ ਸਾਹਮਣੇ, ਸਾਹਮਣੇ ਭਾਜੀ, ਬਾਬਾ ਜੀ ਇੱਧਰ।
ਬਾਬਾ ਜੀ ਇੱਧਰ ਦੇਖੋ।
ਵੇਟ ਵੇਟ, ਇੱਧਰ ਇੱਧਰ ਦੇਖਿਓ। ਓਕੇ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ ਹਾਂਜੀ, ਇੱਧਰ ਦੇਖਿਓ, ਇੱਧਰ ਦੇਖਿਓ ਬਿਲਕੁਲ ਸਾਹਮਣੇ, ਬਾਬਾ ਜੀ ਸਾਹਮਣੇ।
ਹੱਥ ਹੱਥ।
Wait wait, okay.
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਇੱਧਰ ਦੇਖਿਓ ਬਾਬਾ ਜੀ, ਇੱਧਰ ਜੀ, ਇੱਧਰ ਵੇਟ ਕਰਿਓ, ਇੱਧਰ ਇੱਧਰ।
ਮੈਂ ਸਾਰੀ ਸੰਗਤ ਨੂੰ ਇੱਕ ਵਾਰੀ ਫੇਰ ਦੱਸ ਦਿੰਦਾ ਵੀ ਜਿਹੜੇ।
ਓਕੇ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ, ਇੱਧਰ ਦੇਖਿਓ ਜੀ, ਇੱਧਰ ਦੇਖਿਓ। ਹਾਂਜੀ, ਇੱਧਰ ਭਾਜੀ, ਇੱਧਰ ਬਿਲਕੁਲ ਸਾਹਮਣੇ।
ਇੱਧਰ ਦੇਖ ਲਓ। ਬਾਬਾ ਜੀ ਇੱਧਰ ਦੇਖ ਲਓ।
ਵੇਟ ਵੇਟ ਵੇਟ, ਇੱਧਰ ਦੇਖਿਓ ਜ਼ਰਾ। ਠੀਕ ਹੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਦਲਵੀਰ ਭਾਜੀ, ਦਲਵੀਰ ਭਾਜੀ, ਇੱਧਰ ਸਾਹਮਣੇ ਖੜੇ ਹੋਏ ਹੋ। ਹਾਂਜੀ, ਇੱਧਰ ਦੇਖਿਓ ਸਾਹਮਣੇ, ਇੱਧਰ ਸਾਹਮਣੇ ਜੀ। ਵੇਟ ਕਰਿਓ, ਵੇਟ। ਠੀਕ ਹੈ ਜੀ।
ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸਾਰੀ ਜਿਹੜੀ ਸੰਗਤ ਹਾਜ਼ਰ ਆਈ ਆ, ਇਹਨਾਂ ਨੂੰ ਮੇਰੇ ਵੱਲੋਂ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਜਨਮ ਦਿਹਾੜਾ ਜਿਹੜਾ ਮ- ਮਨਾਇਆ ਜਾ ਰਿਹਾ, ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਮੈਂ ਇਸ ਗੱਲ ਤੇ ਵੀ ਬੜਾ ਅ, ਸਾਰਿਆਂ ਦਾ ਧੰਨਵਾਦੀ ਹਾਂ, ਜਿੰਨੀਆਂ ਸਭਾਵਾਂ ਨੇ, ਕਮੇਟੀਆਂ ਨੇ, ਅੰਬੇਦਕਰ ਸਭਾਵਾਂ ਨੇ, ਵੀ ਬਹੁਤ ਘੱਟ ਸੋਚਿਆ ਜਾਂਦਾ। ਇਹ ਜਿਹੜੀ ਕਾਂਡ ਹੋਇਆ ਸੀ ਇਕੱਤੀ ਤਰੀਕ ਦੀ ਦਰਮਿਆਨੀ ਰਾਤ ਨੂੰ, ਇਹ ਕਾਫੀ ਸੈਂਸਿਟਿਵ ਸੀ। ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਕਾਫੀ ਮਿਹਨਤ ਕਰਨ ਤੋਂ ਬਾਅਦ ਤੇ ਗੁਰੂ ਰਵਿਦਾਸ ਜੀ ਦੀ ਕਿਰਪਾ ਨਾਲ ਤੇ ਬਾਬਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਇਹ ਮਸਲਾ ਜਿਹੜਾ ਸੀ ਇਹ ਹੱਲ ਹੋ ਗਿਆ ਤੇ ਦੋਸ਼ੀ ਫੜੇ ਗਏ। ਇਹ ਸ- ਇਹ ਤਾਂ ਹੀ ਸਭ ਕੁਝ ਹੁੰਦਾ ਜੇਕਰ ਸੰਗਤ ਜਿਹੜੀ ਆ ਉਹ ਉਹਨਾਂ ਦੀ ਜਿਹੜੀ ਆ ਉਹ ਗੁਰੂ ਰੂਪ ਦੇ ਵਿੱਚ ਹੁੰਦੀ ਆ, ਤੇ ਜਿਹੜੇ ਗੁਰਦੁਆਰਾ ਸਾਹਿਬ 'ਚ ਨਿੱਤ ਆਉਂਦੇ ਨੇ ਉਹ ਅਰਦਾਸ ਕਰਦੇ ਨੇ ਕਿ ਬੰਦਾ ਚੜ੍ਹਦੀ ਕਲਾ 'ਚ ਰਵੇ, ਤਾਂ ਹੀ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਨੱਥ ਪੈਂਦੀ ਤੇ ਉਹ ਮਾੜੇ ਅਨਸਰ ਜਿਹੜੇ ਆ ਪਰਮਾਤਮਾ ਦੀ ਕਿਰਪਾ ਨਾਲ ਫੜੇ ਜਾਂਦੇ ਆ। ਤੇ ਅੱਜ ਸਾਰਿਆਂ ਨੂੰ ਸਾਡੀ ਟੀਮ ਨੂੰ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਪ੍ਰਮਾਤਮਾ ਇਸ ਤਰ੍ਹਾਂ ਹੀ ਅ, ਸਾਨੂੰ ਬਲ ਬਖਸ਼ੇ। ਤੇ ਇੱਕ ਅਸੀਂ ਵਿਸਾਖੀ ਦਾ ਦਿਹਾੜਾ ਹੈਗਾ, ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਸਾਰਿਆਂ ਨੂੰ। ਤੇ ਅ, ਇਸ ਤੋਂ ਇਲਾਵਾ ਅ, ਦੁਬਾਰਾ ਮੈਂ ਫਿਰ ਕਹਿਣਾ ਚਾਹੁੰਦਾ ਕਿ ਬਾਬਾ ਜੀ ਦੇ ਅੰਬੇਦਕਰ ਜੀ ਦੇ ਬਰਥਡੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬੜਾ ਸ਼ੁਭ ਦਿਹਾੜਾ ਆ, ਵਿਸਾਖੀ ਆ, ਖਾਲਸੇ ਦਾ ਸਾਜਨਾ ਦਿਵਸ ਹੈ। ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਹਾੜਾ ਵੀ ਮਨਾਇਆ ਤੇ ਜੋ ਬਿਕਰਮੀ ਸੰਮਤ ਹੈ ਵੀਹ ਸੌ ਬਿਆਸੀ, ਉਹ ਵੀ ਚੜ੍ਹਿਆ। ਉਸ ਦੇ ਸੰਬੰਧ ਵਿੱਚ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੈ। ਅੱਜ ਜਿਹੜੀ ਪੁਲਿਸ ਪਾਰਟੀ ਤੇ ਸਨਮਾਨਿਤ ਕੀਤੀ ਆ, ਜਿਹੜੇ ਤੀਹ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਨੰਗਲ ਵਿਖੇ ਜਿਹੜਾ ਸਟੈਚੂ ਦੀ ਬੇਅਦਬੀ ਹੋਈ ਸੀ, ਜਿਹੜੇ ਉਹਦੇ ਮੁਲਜ਼ਮ ਸੀ, ਇਹ ਜਿਹੜੀ ਪੁਲਿਸ ਪਾਰਟੀ ਨੇ ਚੌਵੀਆਂ ਘੰਟਿਆਂ ਵਿੱਚ ਜਿਹੜੇ ਮੁਲਜ਼ਮ ਫੜੇ ਆ ਤੇ ਅਸੀਂ ਉਹਨਾਂ ਦਾ ਹੌਸਲਾ ਅਫਜ਼ਾਈ ਕੀਤਾ ਆ, ਉਹਨਾਂ ਨੂੰ ਬਣਦਾ ਮਾਨਦਾਨ ਦਿੱਤਾ ਸੀ। ਤੇ ਅਸੀਂ ਪੰਜਾਬ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਪਾਰਟੀ ਸੰਬੰਧਿਤ ਜਿਹੜੇ ਪੁਲਿਸ ਅਫਸਰ ਆ, ਇਹਨਾਂ ਨੂੰ ਜਿਹੜਾ ਬਣਦਾ ਰੈਂਕ ਜਿਹੜਾ ਇੱਕ ਇੱਕ ਹੋਰ ਦੇਣਾ ਚਾਹੀਦਾ ਹੈ। ਸਾਡੀ ਸੰਗਤ ਦੀ ਤੇ ਪ੍ਰਬੰਧਕ ਕਮੇਟੀ ਦੀ ਸਾਰਿਆਂ ਨੂੰ ਬੇਨਤੀ ਆ। ਤੇ ਇੱਕ ਵਾਰੀ ਫੇਰ ਅੱਜ ਦੇ ਸ਼ੁਭ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ।